ਜਿਵੇਂ ਮਰਜ਼ੀ ਨਾਲ ਸਾਰੀ ਵਿਰੋਧੀ ਧਿਰ ਠੋਕ।
ਬਾਈ ਜੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਕਹਿਣਾ ਕੀ ਹੈ ਬੇਟਾ, ਪਬਲਿਕ ਦੀ ਜਿੱਤ ਹੈ, ਸਾਰੇ ਵਰਕਰਾਂ ਦੀ, ਵਲੰਟੀਅਰ ਦੀ, ਸਾਰਿਆਂ ਨੇ ਰਲ ਮਿਲ ਕੇ ਜਿੱਤ ਪ੍ਰਾਪਤ ਕੀਤੀ ਹੈ ਤੇ ਮੀਤ ਸਾਹਿਬ ਦੇ ਕੰਮ ਕਰਦਾ ਤੇ ਅੱਗੇ ਨੂੰ ਕਰਦਾ ਵੀ ਰਹੂਗਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦਾ, ਸਮੇਤ ਤੁਹਾਡਾ ਵੀ ਕਰਦੇ ਹਾਂ। ਅਗਰ ਜੋ ਪਬਲਿਕ ਦੀਆਂ ਲੋੜਾਂ ਹੋਣ, ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਜੋ ਮੁੱਦੇ ਪਬਲਿਕ ਚਾਹੂਗੀ, ਸਾਰੇ ਪੂਰੇ ਹੋਣਗੇ।
ਕਹਿਣਾ ਤਾਂ ਇਹੀ ਚਾਹੁੰਦੇ ਹਾਂ, ਵਾਹਿਗੁਰੂ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾਇਆ। ਪਹਿਲਾਂ ਵੀ ਦੋ ਵਾਰੀ ਜਿੱਤ ਹੋਈ ਹੈ, ਉਦੋਂ ਵੀ ਕਰਦੇ ਸੀ ਤੇ ਹੁਣ ਉਦੋਂ ਵੀ ਜ਼ਿਆਦਾ ਕਰਦੇ ਹਾਂ। ਪਰਮਾਤਮਾ ਦੀ ਮਿਹਰ ਹੈ ਉਹਦੇ ਤੇ, ਇਹੀ ਐਸਾ ਹੀ ਤਰ੍ਹਾਂ ਹੀ ਉਹਨੂੰ ਕੰਮ ਕਰਨ ਦਾ ਬਲ ਬਖਸ਼ੇ, ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ, ਇੱਕ ਵਧੀਆ ਕੰਮ ਤੇ ਮੁੱਦੇ ਲੈ ਕੇ ਅੱਗੇ ਚੱਲੇ। ਵਰਕਰਾਂ ਦੀ ਤੇ ਹੱਦੋਂ ਵੱਧ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੀਤ ਨਾਲੋਂ ਵੀ ਹੋ ਸਕਦਾ ਕਿਸੇ ਨੇ ਵੱਧ ਜ਼ੋਰ ਲਾਇਆ ਹੋਵੇ।
ਅੱਜ ਸਾਡੇ ਲਈ ਬਹੁਤ ਵੱਡਾ ਦਿਨ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿੰਨੇ ਵੀ ਸਾਰੇ ਸੰਗਰੂਰ ਹਲਕੇ ਦੇ ਵਰਕਰਸ ਨੇ ਤੇ ਵੋਟਰਸ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਅਸੀਂ ਵਾਅਦੇ ਕੀਤੇ ਨੇ ਪਿਛਲੇ ਦਿਨਾਂ ਤੇ ਉਹਨਾਂ ਨੂੰ ਪੂਰਾ ਕਰਾਂਗੇ ਅਸੀਂ ਤੇ ਅੱਗੇ ਸੈਂਟਰ 'ਚ ਜਾ ਕੇ ਪੂਰੇ ਕੰਮ ਕਰਾਂਗੇ। ਬਸ ਉਹੀ ਅੱਗੇ ਜਾ ਕੇ ਤੁਸੀਂ ਇੰਨੀ ਵੱਡੀ ਲੀਡ ਨਾਲ ਸਾਨੂੰ ਜਿਤਾਇਆ ਹੈ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਗੇ ਜਾ ਕੇ ਅਸੀਂ ਤੁਹਾਡੀ ਸੇਵਾ ਕਰਾਂਗੇ ਤੇ ਸੈਂਟਰ 'ਚ ਜਾ ਕੇ ਸਾਰੇ ਵਾਅਦੇ ਪੂਰੇ ਕਰਾਂਗੇ।
ਤੇ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਮੀਤ ਹੇਅਰ ਜੀ ਨੂੰ, ਬੇਟੇ ਨੂੰ। ਮੀਤ ਹੇਅਰ ਜੀ ਇੱਕ ਬਹੁਤ ਕਾਮਯਾਬ ਜਿਹੜੇ ਲੀਡਰ ਨੇ, ਨੌਜਵਾਨ ਲੀਡਰ ਨੇ, ਪੜ੍ਹੇ ਲਿਖੇ। ਅਸੀਂ ਇਹੀ ਪ੍ਰਚਾਰ ਕਰਦੇ ਰਹੇ ਹਾਂ ਲੋਕਾਂ ਵਿੱਚ ਕਿ ਇਹ ਪੜ੍ਹੇ ਲਿਖੇ ਲੀਡਰ ਨੇ ਤੇ ਇੰਜੀਨੀਅਰਿੰਗ ਕੀਤੀ ਵੀ ਹੈ, ਇਹਨਾਂ ਨੂੰ ਪਤਾ ਹੈ ਵੀ ਵਿਕਾਸ ਦੇ ਕੰਮ ਕਿਸ ਤਰ੍ਹਾਂ ਕਰਨੇ ਹੈ, ਪਿੰਡਾਂ ਦਾ ਵਿਕਾਸ ਕਿਸ ਤਰ੍ਹਾਂ ਕਰਨਾ ਹੈ। ਹੁਣ ਇਹਨਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸਾਡੇ 9 ਹਲਕਿਆਂ ਦੀ ਆਈ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਪਿੰਡਾਂ ਦਾ ਵਿਕਾਸ, ਜਿਸ ਤਰ੍ਹਾਂ ਸਾਡੀਆਂ ਉਮੀਦਾਂ ਨੇ ਨਾ, ਬਹੁਤ ਉਮੀਦਾਂ ਨੇ 9 ਹਲਕਿਆਂ ਦੀਆਂ, ਤੇ ਸਾਨੂੰ ਪੂਰੀ ਉਮੀਦ ਹੈ ਕਿ ਇਹ ਸਾਡੀ ਉਮੀਦ ਤੇ ਪੂਰੇ ਉਤਰਨਗੇ।